ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਉਹ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵੱਡਾ ਬਲਾਸਟ ਹੋਇਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਪਟਾਕਾ ਫੈਕਟਰੀ ਦੇ ਵਿੱਚ ਐਡਾ ਜ਼ੋਰਦਾਰ ਧਮਾਕਾ ਹੋਇਆ ਹੈ, ਤਾਂ ਇਸ ਧਮਾਕੇ ਦੇ ਵਿੱਚ ਫੈਕਟਰੀ ਦੀਆਂ ਛੱਤਾਂ ਤੱਕ ਜਿਹੜਾ ਉਹ ਲੈਂਟਰ ਤੱਕ ਜਿਹੜੇ ਉੱਡ ਗਏ ਨੇ ਔਰ ਇਸ ਦੇ ਹੇਠਾਂ ਕਾਫੀ ਜਿਹੜੇ ਮਜ਼ਦੂਰ ਜਿਹੜੇ ਅੰਦਰ ਕੰਮ ਕਰਦੇ ਸਨ, ਇਸ ਦੇ ਮਲਬੇ ਦੇ ਹੇਠਾਂ ਆ ਗਏ। ਇਸ ਦੇ ਵਿੱਚ ਜਿਹੜੇ ਇਸ ਘਟਨਾ 'ਚ ਚਾਰ ਮਜ਼ਦੂਰਾਂ ਦੀ ਜਿਹੜੀ ਆ ਉਹ ਮੌਤ ਦੀ ਜਿਹੜੀ ਆ ਉਹ ਖਬਰ ਸਾਹਮਣੇ ਆਈ ਹੈ ਤੇ ਕਈ ਜਿਹੜੇ ਮਜ਼ਦੂਰ ਨੇ ਉਹ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਨੂੰ ਨੇੜਲੇ ਹੋਸਪਿਟਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਉਹਨਾਂ ਦੇ ਵਿੱਚੋਂ ਕਈਆਂ ਦੀ ਜਿਹੜੀ ਹਾਲਤ ਬੜੀ ਗੰਭੀਰ ਦੱਸੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਹ ਇਹ ਜਿਹੜੀਆਂ ਨੇ ਇਹ ਘਟਨਾ ਜਿਹੜੀ ਹੈ ਰਾਤ ਤੇ ਕਰੀਬ ਡੇਢ ਵਜੇ ਦੀ ਇਹ ਘਟਨਾ ਵਾਪਰੀ ਹੈ, ਜਿਸ ਦੇ ਕਾਰਨ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਉਹ ਦੇਖਣ ਨੂੰ ਮਿਲਿਆ ਔਰ ਇਸ ਦੀ ਜਿਹੜੀ ਐਡਾ ਜ਼ਬਰਦਸਤ ਧਮਾਕਾ ਸੀ ਕਿ ਇਸ ਦੀ ਜਿਹੜਾ ਆਵਾਜ਼ ਦੂਰ ਦੂਰ ਤੱਕ ਸੁਣਾਈ ਦਿੱਤੀਆਂ। ਤਾਂ ਇਸ ਦੇ ਮਲਬੇ ਹੇਠਾਂ ਵੀ ਜਿਹੜੇ ਕਈ ਲੋਕ ਜਿਹੜੇ ਉਹ ਦੱਬੇ ਹੋਏ ਨੇ। ਦੱਸਿਆ ਜਾ ਰਿਹਾ ਹੈ ਚਾਲੀ ਤੋਂ ਪੰਤਾਲੀ ਲੋਕ ਜਿਹੜੇ ਨੇ ਇਸ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਸਨ। ਰਾਤ ਦੇ ਸਮੇਂ ਡੇਢ ਵਜੇ ਦਾ ਜਿਹੜਾ ਟਾਈਮ ਦੱਸਿਆ ਜਾ ਰਿਹਾ, ਤਾਂ ਯਕਦਮ ਇੱਕ ਤਗੜਾ ਜਿਹੜਾ ਬਲਾਸਟ ਹੁੰਦਾ ਆ, ਤਾਂ ਬਲਾਸਟ ਦੇ ਵਿੱਚ ਚਾਰ ਲੋਕਾਂ ਦੀ ਜਿਹੜੀ ਆ ਉਹ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਕਈ ਲੋਕ ਜਿਹੜੇ ਨੇ ਉਹ ਫਿਲਹਾਲ ਜਿਹੜੇ ਜ਼ਖਮੀ ਨੇ ਔਰ ਕੀ ਕੁਝ ਕਹਿ ਰਹੇ ਨੇ ਇਸ ਬਾਰੇ ਲੋਕ, ਆਓ ਤੁਹਾਨੂੰ ਵੀ ਦੱਸਦੇ ਹਾਂ।
ਕੀ ਮਾਮਲਾ ਕੀ ਹੋਇਆ ਹੈ?
ਇਹ ਕੋਈ ਰਾਤ ਕਰੀਬ ਬਾਰਾਂ ਇੱਕ ਡੇਢ ਵਜੇ ਦੇ ਕਰੀਬ ਇੱਕ ਬਲਾ ਫੈਕਟਰੀ ਹੈ ਸਿੰਘੇਵਾਲਾ ਕੋਟਲੀ ਰੋਡ ਤੇ, ਤੇ ਉੱਥੇ ਪਟਾਕਿਆਂ ਦੀ ਫੈਕਟਰੀ, ਇਹਦੇ ਵਿੱਚ ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਜਿਹੜੇ ਹੈਗੇ ਸਾਡੇ ਟੀਮ ਐਸਐਚਓ ਸਾਹਿਬ ਤੇ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ ਸੀਗੇ ਔਰ ਇੱਥੇ ਚਾਲੀ ਪੰਤਾਲੀ ਤੇ ਪੰਜਾਹ ਦੇ ਕਰੀਬ ਜਿਹੜੀ ਲੇਬਰ ਹੈ, ਪ੍ਰਵਾਸੀ ਲੇਬਰ ਆ, ਉਹ ਫੈਕਟਰੀ ਦੇ ਵਿੱਚ ਕੰਮ ਕਰਦੀ ਹੈ। ਰਾਤ ਦਾ ਟਾਈਮ ਸੀ, ਅੰਦਰ ਹੀ ਇਹਨਾਂ ਦੀ ਰਿਹਾਇਸ਼ ਆ ਲੇਬਰ ਦੀ ਤੇ ਫੈਕਟਰੀ ਪਿੱਛੇ ਆ, ਪਿੱਛੇ ਇਹਦੇ ਵਿੱਚ ਇਹ ਜਿਹੜੇ ਆ ਪਟਾਕੇ ਪੈਕਿੰਗ ਦਾ ਕੰਮ ਕਰਦੇ ਆ। ਔਰ ਉਹ ਰਾਤ ਦਾ ਜਦੋਂ ਬਲਾਸਟ ਹੋਇਆ ਤਾਂ ਇਹਦੇ ਵਿੱਚੋਂ ਜਿਹੜੇ ਚਾਰ ਪੰਜ ਬੰਦੇ ਤਾਂ ਜਿਹੜੀ ਕੈਜੁਅਲਟੀ ਹੋਈ ਸੀ, ਡੈੱਡ ਬੋਡੀਜ਼ ਭੇਜੀਆਂ ਅਸੀਂ ਔਰ ਪੱਚੀ ਤੋਂ ਤੀਹ ਦੇ ਕਰੀਬ ਬੰਦੇ ਜਿਹੜੇ ਲੇਬਰ ਵਾਲੇ ਆ, ਇੰਜਰਡ ਹੈ, ਉਹ ਐਂਬੂਲੈਂਸ ਰਾਹੀਂ ਅਸੀਂ ਅਰੇਂਜਮੈਂਟ ਕਰਕੇ ਉਹਨਾਂ ਨੂੰ ਜਿਹੜਾ ਏਮਸ ਹਸਪਤਾਲ ਇਲਾਜ ਲਈ ਪਹੁੰਚਾਇਆ।
ਸਰ, ਇਹ ਫੈਕਟਰੀ ਹੈ ਜਿਹੜੀ ਇਹ ਅ, ਗੈਰ ਕਾਨੂੰਨੀ ਹੈ ਜਾਂ ਫਿਰ ਇਹਦੀ ਪਰਮਿਸ਼ਨ ਹੈਗੀ ਹੈ?
ਬਾਕੀ ਹੈ ਤੇ ਪਰਮਿਸ਼ਨ ਦੇ ਤੌਰ ਤੇ ਇਹ ਤਰਸੇਮ ਸਿੰਘ ਸਿੰਘੇ ਵਾਲੇ ਦਾ ਕੋਈ ਉਹਦੀ ਫੈਕਟਰੀ ਹੈ, ਇਹ ਪਰਮਿਟਡ ਹੈ ਔਰ ਸ਼ਰਤਾਂ ਪੂਰੀਆਂ ਬਾਰ-ਬਾਰ ਖੇਤਾਂ 'ਚ ਹੈ, ਰਿਹਾਇਸ਼ੀ ਏਰੀਏ 'ਚ ਨਹੀਂ ਹੈ।
ਹੂੰ ਹੂੰ
ਔਰ ਫਿਰ ਵੀ ਅਸੀਂ ਉਹ ਮਿਲਦਾ ਤਾਂ ਉਹਦੇ ਬਾਕੀ ਸਾਰੇ ਡਾਕੂਮੈਂਟਸ ਵੈਰੀਫਾਈ ਕਰਕੇ ਪਤਾ ਲੱਗੂਗਾ। ਦੂਸਰਾ ਕੁਛ ਲੇਬਰ ਹਲੇ ਥੱਲੇ ਦੱਬੀ ਵੀ ਹੈ ਤੇ ਉਹ ਬਚਾਅ ਕਾਰਜ ਚੱਲ ਰਿਹਾ, ਹਾਈਡਰਾ ਵਗੈਰਾ ਹੁਣ ਮੰਗਾਈ ਆ, ਰਾਤ ਕੁਛ ਮਿਲਿਆ ਨਹੀਂ।
ਹੂੰ।
ਬਾਕੀ ਹਲੇ ਅ, ਥੱਲਿਓਂ ਅ, ਨਿਕਲ ਕੇ ਪਤਾ ਲੱਗੂਗਾ ਕਿੰਨੀ ਡੈੱਡ ਬੋਡੀ ਸਪੋਰਟ ਰਿਕਵਰ ਹੁੰਦੀ ਆ। ਫਿਲਹਾਲ ਚਾਰ ਡੈੱਡ ਬੋਡੀ ਤੇ ਸਤਾਈ ਇੰਜਰਡ ਅਸੀਂ ਜਿਹੜੇ ਹੈਗੇ ਆ ਏਮਸ ਐਂਬੂਲੈਂਸ ਦਾ ਅਰੇਂਜਮੈਂਟ ਕਰਕੇ ਭੇਜ ਚੁੱਕੇ ਹਾਂ।
क्या नाम है भाई तुम्हारा?
अरुण कुमार।
अच्छा, क्या हुआ यहाँ पे?
यहाँ पे काम चल रहा था। माचिस।
किस बात का काम, कौन सा काम चल रहा था?
पटाखे का चल रहा था।
अच्छा, पटाखा बना रहे थे यहाँ पे?
जी, हम लोग पैकिंग कर रहे थे।
अच्छा।
बनाने वाले दूसरे लगे थे अलग।
अच्छा।
जी।
तो हुआ क्या था यहाँ पे?
यहाँ लगभग साढ़े बारह बजे के बाद ही हम लोग डिब्बी बना के अपने सो गए थे। अचानक पीछे से आग लगी, सब भागने लगे, चिल्लाने लगा, आग लग गई, आग लग गई।
हम्म।
हाँ, तो हम लोग भागे, कुछ किसी की ईंट लगी, दो मंजिल बिल्डिंग भी गिर गई।
हम्म।
जी।
तो कितने लोग अभी दबे हुए हैं मलबे के अंदर?
दबे हुए थे, वो तो निकल आए, लगभग दस बारह लोग थे।
हम्म।
हाँ।
टोटल काम कितने जने करते हो?
चालीस लोग करते
अच्छा, कितने जनों के चोट वगैरह आई है?
थे। लगभग आई होगी बीस पच्चीस लोगों के।
बीस पच्चीस लोगों की आई है।
जी।
तो अभी कितने जने ठीक हो अभी?
अभी जैसे पंद्रह लोग होंगे ठीक।
हम्म।
जी।
तो पर क्या मांग करे, कौन है इसका मालिक, कौन है?
भैया का नाम नहीं पता है, पंजाबी मालिक हैं।
तरसेम है क्या?
जी, नाम मेरे को नहीं पता अभी कोई।
नाम आपको नहीं पता?
हाँ, मेरे को अभी एक ही हफ्ता हुआ आए हुए।
अच्छा।
अठारह को आया था मैं।
आप ठेकेदार हो?
नहीं नहीं, वर्कर हूँ।
वर्कर हो। कितने वर्कर आपके नीचे वो साथ काम करते हैं टोटल?
हम दस लोग थे।
और ठेकेदार अलग अलग है?
ठेकेदार अलग है, राजकुमार नाम है उसका।
ठीक है।
जी।
भाई तेरा?
ਰਣਜੀਤ ਕੁਮਾਰ ਜੀ।
ਅੱਛਾ, ਹੋਇਆ ਕੀ ਹੈ?
ਪਰ ਸਰ ਕੋਲ ਇੱਕ ਸੰਤਾਲੀ ਤੇ ਫੋਨ ਆਇਆ ਸੀਗਾ ਜੀ ਵੀ ਤੁਸੀਂ ਐਂਬੂਲੈਂਸ ਲੈ ਕੇ ਪਹੁੰਚੇ, ਅਸੀਂ ਟਾਈਮ ਤੇ ਪਹੁੰਚ ਗਏ ਸੀਗੇ ਜੀ।
ਅੱਛਾ ਜੀ। ਹਾਂ।
ਹੁਣ ਤੱਕ ਟੋਟਲ ਸਤਾਈ ਦਾ ਮਰੀਜ਼ ਪੰਚਾਇਤ ਜੀ ਤੇ ਐਮਸੀ।
ਕਿੱਥੇ ਪਹੁੰਚਾਏ ਹੈ? ਅੱਛਾ।
ਤੇ ਬਾਕੀ ਹੁਣ ਅਸੀਂ ਆਏ ਸੀ ਦੁਬਾਰਾ। ਦੇਖੋ, ਜੈ ਸ਼੍ਰੀ ਰਾਮ ਐਂਬੂਲੈਂਸ ਸਰਵਿਸ ਕੀਤੀ।
ਕਿਹੜੀ ਐਂਬੂਲੈਂਸ ਨਾਲ ਸੰਬੰਧਤ ਹੋ? ਅੱਛਾ, ਤਾਂ ਤੁਹਾਨੂੰ ਕਿੰਨੇ ਅਹ, ਕਿਸੇ ਪਰਸਨ ਦਾ, ਕੋਈ ਫੈਕਟਰੀ ਮਾਲਕ ਦਾ ਕਿਸੇ ਦਾ ਫੋਨ ਹੈ?
ਦੇਖੋ ਜੀ, ਆਪਾਂ ਕੁਝ ਨਹੀਂ ਕਹਿ ਸਕਦੇ। ਸਾਡੇ ਕੋਲ ਮੇਰੇ ਕੋਲ ਤਾਂ ਸਾਡੇ ਮਾਲਕ ਦਾ ਫੋਨ ਆਇਆ ਸੀਗਾ ਜੀ ਤੇ ਕੁਲਵੰਤ ਬਾਈ ਨੇ ਫੋਨ ਕੀਤਾ ਸੀਗਾ ਜੀ।
ਹਾਂ।
ਤੇ ਇਸ ਦੇ ਫੋਨ ਸੁਣਦਾ ਸਾਰੀ ਆ ਗਏ ਸੀ ਜੀ।